ਕਪੂਰਥਲਾ ਵਿਖੇ ਨਗਰ ਨਿਗਮ ਕਰਮਚਾਰੀਆਂ ਨੇ ਪ੍ਰਸ਼ਾਸਨ ਦੀ ਗੈਰ ਜ਼ਿੰਮੇਵਾਰ ਨੀਤੀਆਂ ਖਿਲਾਫ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਹੜਤਾਲ ਦਾ ਬਿਗਲ ਵਜਾ ਦਿੱਤਾ ਹੈ। ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੇ ਕਰਮਚਾਰੀਆਂ ਨੇ ਨਿਗਮ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਉਧਰ ਦੂਜੇ ਪਾਸੇ ਕਰਮਚਾਰੀਆਂ ਦੀ ਹੜਤਾਲ ਕਾਰਨ ਸ਼ਹਿਰ ਵਿੱਚ ਸਫਾਈ ਵਿਵਸਥਾ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ, ਜਦਕਿ ਕਰਮਚਾਰੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਇਹ ਧਰਨਾ ਜਿਹੜਾ ਜੀ ਅੱਜ ਦੂਜੇ ਦਿਨ 'ਚ ਪ੍ਰਵੇਸ਼ ਕਰ ਗਿਆ ਹੈ, ਕਿਉਂਕਿ ਅਸੀਂ ਅੱਜ ਤੋਂ 15 ਦਿਨ ਪਹਿਲਾਂ 21/11/2023 ਨੂੰ ਮੰਗ ਪੱਤਰ ਦਿੱਤਾ ਸੀ ਕਿ ਜਿੰਨਾ ਚਿਰ ਸਾਡੀਆਂ ਭਰਤੀਆਂ ਜਾਂ ਦਫ਼ਤਰੀ ਜਿਹੜੀਆਂ ਸਾਡੀਆਂ ਮੰਗਾਂ ਆ, ਉਹ ਪੂਰੀਆਂ ਨਹੀਂ ਹੁੰਦੀਆਂ ਤੇ ਅਸੀਂ ਇਹ ਧਰਨਾ ਚਲਾਵਾਂਗੇ ਜੀ। ਅਗਲੀ ਰੂਪਰੇਖਾ, ਅਸੀਂ ਹਜੇ ਕੱਲ੍ਹ ਵੀ ਇੱਥੇ ਬੈਠਾਂਗੇ, ਸੋਮਵਾਰ ਤੋਂ ਬਾਅਦ ਸ਼ਹਿਰ ਦੇ ਵਿੱਚ ਗੇੜੇ ਕੱਢਾਂਗੇ ਜੀ। ਸਰਕਾਰ ਵੱਲੋਂ ਸਾਡੇ ਨਾਲ ਕੋਈ ਗੱਲਬਾਤ ਦਾ ਹਜੇ ਸੱਦਾ ਨਹੀਂ ਆਇਆ ਜੀ। ਸਾਡੇ ਹਜੇ ਤੱਕ ਤੇ ਕਮਿਸ਼ਨਰ ਸਾਹਿਬ ਨੇ ਵੀ ਸਾਨੂੰ ਕੋਈ ਸੱਦਾ ਪੱਤਰ ਨਹੀਂ ਦਿੱਤਾ ਹੈ। ਕੱਲ੍ਹ ਮੇਅਰ ਸਾਹਿਬ ਆਏ ਸੀਗੇ, ਉਹਨਾਂ ਵੱਲੋਂ ਵੀ ਕੋਈ ਪੂਰਾ ਠੋਸ ਆਸ਼ਵਾਸਨ ਨਹੀਂ ਦਿੱਤਾ ਗਿਆ।
ਤੁਹਾਡੀਆਂ ਮੰਗਾਂ ਕੀ ਹੈਗੀਆਂ?
ਸਾਡੀਆਂ ਪਹਿਲੀ ਮੰਗ ਹੈ ਜੀ, ਸਫਾਈ ਸੇਵਕ ਸੀਵਰਮੈਨ ਜਿੱਦਾਂ ਸ਼ਹਿਰ ਦੇ ਵਿੱਚ ਬਹੁਤ ਘੱਟ ਨੇ। ਅੱਜ ਚਾਰ ਸੀਵਰਮੈਨ ਸ਼ਹਿਰ ਦੇ ਵਿੱਚ ਪੱਕੇ ਆ ਤੇ 10-11 ਕੱਚੇ ਆ, ਜਦਕਿ 70-80 ਸੀਵਰਮੈਨ ਚਾਹੀਦੇ ਆ ਤੇ ਸਫਾਈ ਸੇਵਕ ਵੀ ਘੱਟੋ ਘੱਟ 450 ਚਾਹੀਦਾ ਤੇ ਸਾਡੇ ਕੋਲ 115 ਆ। ਇਸੇ ਤਰ੍ਹਾਂ ਦਫ਼ਤਰੀ ਸਟਾਫ, ਚਾਹੇ ਕਲਰਕ ਆ, ਪੀਅਨ ਆ, ਬੇਲਦਾਰ ਆ ਜਾਂ ਸਾਡੇ ਆਪਣੇ ਕੰਪਿਊਟਰ ਆਪਰੇਟਰ ਆ, ਮਾਲੀ ਆ, ਮਾਲੀ ਵੀ ਸਾਡੇ ਕੋਲ ਇਸ ਟਾਈਮ ਦੋ ਹੀ ਆ, ਜਦ ਕਿ ਐਡਾ ਵੱਡਾ ਸ਼ਹਿਰ ਆ। ਇਸ ਕਰਕੇ ਜਿੰਨਾ ਚਿਰ ਸਾਡੀ ਭਰਤੀ ਨਹੀਂ ਹੁੰਦੀ, ਓਨਾ ਚਿਰ ਇਹ ਐਜੀਟੇਸ਼ਨ ਜਾਰੀ ਰਹੂਗੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।